ਕਿੱਡੀ ਸੋਹਣੀ ਸਮੈਲ ਆਉਂਦੀ ਆ। ਵੇਖ ਹਾਂ, ਵੰਨ ਸਵੰਨਾ ਬਣਾਉਂਦੀ ਹੋਣੀ ਆ। ਹੁਣ ਤੇ ਅੱਡ ਬਾਰੀ ਆ, ਮੌਜਾਂ ਲੱਗੀਆਂ ਵਾ, ਜੋ ਜੀ ਕਰਦਾ ਵਾ ਉਹੀ ਕਰਦੀ ਆ। ਸਹੁਰੇ ਨੇ ਕਹਿ ਤਾ ਦੇਸੀ ਘਿਓ ਵਰਤ ਰੱਜ ਰੱਜ ਕੇ। ਹੈਂ, ਇਹ ਤੇਰਾ ਵੀ ਓਨਾ ਹੀ ਆ, ਉਹਦਾ ਵੀ ਓਨਾ ਹੀ ਆ। ਮੈਨੂੰ ਕਹਿੰਦਾ ਚਮਚਾ ਵਰਤ ਲਈ। ਆ ਹੁਣ ਨੀ ਰੇ ਦੇਸੀ ਘਿਓ ਦੇ ਸਮੈਲਾਂ ਆਉਣ ਡਈਆਂ ਵਾ। ਕੀ ਪਤਾ ਕੀ ਕੁਛ ਬਣਾਈ ਜਾਂਦੀ ਆ। ਤੇ ਜਦੋਂ ਹੈਗੀ ਸੀ ਮੇਰੇ ਨਾਲ ਸਾਂਝੇ ਘਰ ਵਿੱਚ, ਉਦੋਂ ਕਹਿੰਦੀ ਮੇਰੇ ਤੇ ਨਿਆਣੇ ਰੋਂਦੇ ਆ, ਮੈਂ ਕੰਮ ਕਿੱਦਾਂ ਕਰਾਂ, ਮੇਰੇ ਕੋਲ ਨੀ ਕੰਮ ਹੁੰਦਾ। ਤੇ ਹੁਣ ਇਹਦੇ ਨਿਆਣੇ ਰੋਣ ਡਏ ਅੱਜ। ਅੱਜ ਮਾਂ ਪਿਓ ਆਇਆ ਵਾ ਨਾ, ਤਾਂ ਕਰਕੇ ਨੀ ਰੋਂਦੇ। ਤੇ ਜਦੋਂ ਮੇਰੇ ਰਿਸ਼ਤੇਦਾਰ ਆਉਂਦੇ ਸੀਗੇ, ਉਦੋਂ ਨਾਲ ਇਹ ਵੀ ਰੋਂਦੀ ਸੀ ਨਿਆਣਿਆਂ ਦੇ ਕਿ ਇਹ ਕਿੱਧਰ ਆ ਗਏ ਆ। ਗੱਲ ਤੇ ਫਰਕ ਤਾਂ ਹੁੰਦਾ ਹੀ ਆ। ਇਹਨੇ ਸਾਂਝੇ ਘਰ 'ਚ ਕੀ ਕੀਤਾ ਵਾ? ਉਦੋਂ ਵੀ ਤੇ ਮੈਂ ਹੀ ਕਰ ਦਿੰਦੀ ਸਭ ਕੁਝ। ਤੇ ਜੇ ਕਿਤੇ ਕੁਝ ਕਰ ਦੇਣਾ ਤੇ ਉਹ ਚਾਰ ਚੋਕਰਾਂ ਮੱਚ ਜਾਣੀ ਵੀ ਹਾਂ, ਇਹਦੇ ਨਿਆਣੇ ਰੋਏ ਆ ਤੇ ਇਹਨੇ ਕੰਮ ਕੀਤਾ ਸਾਰੀ ਦਿਹਾੜੀ, ਨਿਆਣੇ ਤਾਂ ਰੋਏ ਆ। ਵੇਖਾਂ ਸਹੀ ਜਾ ਕੇ, ਮੈਂ ਤੇ ਘੁੱਟ ਚਾਹ ਬਣਾ ਕੇ ਪੀਣੀ ਸੀਗੀ। ਜੀ ਕੰਡਾ ਮੇਰਾ ਚਾਹ ਪੀਣ ਨੂੰ। ਤੇ ਮੈਂ ਤੇਰੀ ਮਾਂ ਤੋਂ ਨੀ ਚੱਕਦੀ ਜਾਣ ਡਈ, ਤੇ ਉਹਨੇ ਕਹਿਣਾ ਵੀ ਕੱਲੀ ਚਾਹ ਬਣਾ ਬਣਾ ਪੀ ਜਾਂਦੀ ਆ। ਤੇ ਮੈਂ ਕਿਹੜਾ ਇਹਦਾ ਠੇਕਾ ਕੀਤਾ ਵਾ, ਇਹਦੀ ਕੁੜੀ ਹੈਗੀ ਆ ਚਾਹਾਂ ਬਣਾਉਣ ਵਾਸਤੇ। ਏਦਾਂ ਕਰਦੀ ਆ, ਨਾਲੇ ਜਾ ਕੇ ਬਹਾਨੇ ਨਾਲ ਰਸੋਈ 'ਚ ਵੇਹਨੀ ਆ ਵੀ ਕੀ ਕੁਛ ਬਣਿਆ ਵਾ, ਤੇ ਨਾਲੇ ਘੁੱਟ ਚਾਹ ਬਣਾ ਕੇ ਪੀ ਲੈਨੀ ਆ। ਆਹ ਜੇ ਕੋਈ ਆ ਵੀ ਜਾਊ ਤਾਂ ਕਹੂੰ ਚਾਹ ਬਣਾਉਣ ਲੱਗੀ ਸੀਗੀ, ਸਿਰ ਪੀੜ ਹੋਣ ਡਈ ਸੀਗੀ। ਚੱਲ ਮਨਾ ਉੱਠ ਤੇ ਵੇਖਾਂ ਨਾਲੇ ਨਿਕਲੇ ਕਿ ਨਹੀਂ ਅਜੇ ਖਾ ਪੀ ਕੇ। ਆਏ ਰੱਬਾ, ਲੱਤ ਹੀ ਬੜੀ ਦੁਖਦੀ ਆ। ਦਿਖਦਾ ਤਾਂ ਹੈ ਨਹੀਂ ਕੋਈ ਵੀ, ਫਟਾਫਟ ਵੇਖਾਂ। ਵੇਖ ਕਿੱਦਾਂ ਭਾਫਾਂ ਨਿਕਲਣ ਡਈਆਂ ਵਾ। ਹੂੰ, ਮਟਰ ਪਨੀਰ ਤੇ ਕਿਤੇ ਜਰਦਾ ਹੈ, ਤੇ ਦਹੀਂ ਵੀ ਬਣਾਇਆ ਹੋਣਾ ਬੂੰਦੀ ਵਾਲਾ। ਵੇਖ ਹਾਂ, ਅੱਜ ਨਹੀਂ ਇਹਦੇ ਨਿਆਣੇ ਰੋਏ। ਕਿੱਦਾਂ ਸਮੈਲਾਂ ਆਉਣ ਡੀਆਂ ਦੇਸੀ ਘਿਓ ਦੀਆਂ। ਵੇਖ ਸਹੀ, ਵੇਖ ਕਿੱਦਾਂ ਗਰਮ ਗਰਮ ਚੌਲ। ਕੀ ਕਰਾਂ, ਖਾ ਤੇ ਸਕਦੀ ਨਹੀਂ ਮੈਂ ਇਹਦੇ। ਜੇ ਕਿਸੇ ਨੇ ਵੇਖ ਲਿਆ ਨਾ, ਉੱਤੇ ਹੀ ਆ ਕੇ ਫੜ ਲੈਣਾ ਮੈਨੂੰ। ਦਫਾ ਕਰ, ਮੈਂ ਬਣਾ ਲੂੰਗੀ ਆਪਣੇ ਵੱਖਰੇ। ਵੇਖਾਂ ਭਲਾ ਇਹਦੀ ਮਾਂ ਕੀ ਲੈ ਕੇ ਆਈ ਆ। ਦਿਖਦਾ ਤੇ ਹੈ ਨਹੀਂ ਇੱਥੇ ਕੱਖ ਵੀ। ਆਈ ਤੇ ਮੇਰਾ ਪਤਾ ਲੈਣਾ ਤੇ ਮੇਰੇ ਲਈ ਲੈ ਕੇ ਆਈ ਆ। ਲੈ ਆ ਲਿਆਈ ਸੜੇ ਕੇਲੇ। ਵੇਖ, ਇੰਨਾ ਫਰੂਟ ਆਇਆ ਬਾਜ਼ਾਰ, ਕਿਤੇ ਆਲੂ ਬੁਖਾਰਾ, ਕਿਤੇ ਅਨਾਰ, ਕਿਤੇ ਸੇਬ। ਕਿਤੇ ਕਿਲੋ ਅਨਾਰ ਹੀ ਲੈ ਆਉਂਦੀ, ਪਰ ਕਿੱਥੋਂ, ਉਹ ਦੋ ਸੌ ਰੁਪਏ ਕਿਲੋ ਵਾ। ਇਹਨੇ ਤਾਂ ਉਹ ਮਰ ਜਾਣਾ ਸੀਗਾ। ਆਹ ਚੁੱਕ ਲਈ ਹੁਣੀ ਪੰਜਾਹਾਂ ਦੇ, ਵੱਧ ਤੋਂ ਵੱਧ ਸੌ ਦੇ ਹੋਣਗੇ। ਵੇਖ ਕੇਲੀਆਂ, ਵੇਖ ਨਿੱਕੀਆਂ ਨਿੱਕੀਆਂ, ਮਾਸਾ ਮਾਸਾ ਚੁੱਕ ਲਿਆਈ ਆ। ਨਹੀਂ ਅਜੇ ਨਿਕਲਦੇ ਹੀ ਨਹੀਂ ਆ। ਮੈਨੂੰ ਤਾਂ ਲੱਗਦਾ ਰੋਟੀ ਪਾਣੀ ਖਾਣਾ ਇਹਨਾਂ ਨੇ, ਪਤਾ ਜਿਹਾ ਨੀ ਲੱਗਣ ਡਿਆ ਕੋਈ ਨਾ ਕੋਈ ਆਵਾਜ਼ ਆਉਂਦੀ ਇਹਨਾਂ ਦੀ। ਏਦਾਂ ਕਰਦੀ ਆ, ਘੁੱਟ ਚਾਹ ਬਣਾ ਕੇ ਪੀ ਲੈਣੀ ਆ। ਇਹ ਜਾਣਗੇ ਨਾ, ਮੈਂ ਵੀ ਮਾਸਾ ਜਰਦਾ ਬਣਾਉਂਗੀ। ਦੇਸੀ ਘਿਓ ਕਿਹੜਾ ਇਹਦੇ ਪਿਓ ਟਿੱਕੇ ਦੇ ਕੇ ਆਏ ਆ, ਦੇਸੀ ਘਿਓ ਮੇਰਾ ਹੀ ਜੁੜਿਆ ਵਾ। ਚਾਹ ਬਣਾ ਲੈਣੀ ਘੁੱਟ, ਉਹ ਪੀਨੀ ਆ ਅੰਦਰ ਬਹਿ ਕੇ ਮਜ਼ੇ ਨਾਲ।
ਉਹ ਲਓ ਸਨੀ ਵੀ ਆ ਹੀ ਗਿਆ ਜੀ।
ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਜਿੰਦਾ ਰਹਿ।
ਹੋਰ ਠੀਕ ਠਾਕ ਜੀ?
ਬਸ
ਕਦੋਂ ਆਏ ਤੁਸੀਂ?
ਵਾਹ ਵਧੀਆ। ਅਸੀਂ ਤਾਂ ਬੜੇ ਚਿਰ ਦੇ ਆਏ ਸੀ, ਤੁਸੀਂ ਲੇਟ ਹੋ ਗਏ।
ਤੇ ਦਲਜੀਤ ਫੋਨ ਕਰ ਦਿੰਦੀ ਮੈਨੂੰ ਯਾਰ।
ਮੈਂ ਕਰ ਕੀਤਾ ਤੇ ਹੈਗਾ, ਤੁਸੀਂ ਚੁੱਕਦੇ ਹੀ ਨਹੀਂ ਸੀ।
ਉਹ ਮੇਰਾ ਸਾਇਲੈਂਟ ਲੱਗਾ ਹੋਣਾ, ਨਹੀਂ ਪਤਾ ਲੱਗਾ।
ਚੱਲ ਚੱਲ ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨੀ ਪੁੱਤ, ਕੋਈ ਗੱਲ ਨਹੀਂ,
ਹਾਂ
ਤੇ ਕਿੱਧਰ ਚੱਲ ਪਏ ਹੁਣ?
ਚੱਲੀਏ ਘਰ ਨੂੰ ਕਿ।
ਉਹ ਨਹੀਂ ਨਹੀਂ, ਉਹ ਬਹੁਤ ਦੋ ਮਿੰਟ ਮੈਂ ਆਇਆ ਤੇ ਤੁਸੀਂ ਹੁਣ ਉੱਠ ਪਏ।
ਪਤਾ ਹੀ ਨਹੀਂ।
ਮੇਰੀ ਗੱਲ ਸੁਣ ਪੁੱਤ, ਹੁਣ ਨੀਗਾ ਆਪਾਂ ਰੁਕਣਾ, ਹੁਣ ਸਾਨੂੰ ਜਾਣ ਦੇ।
ਆਹੋ,
ਅੱਗੇ ਜਿੱਦ ਕਰ ਕਰਕੇ ਨਾ ਤੇਰੇ ਡੈਡੀ ਨੇ ਸਾਨੂੰ ਰੋਟੀ ਵੀ ਖਵਾਲਤੀ ਆ, ਤੇ ਹੁਣ ਤੇ ਜੇ ਕਵੇਂ ਨਾ ਇੱਕ ਮਿੰਟ ਇੱਕ ਮਿੰਟ ਨਹੀਂ ਖਲੋਣਾ ਆਪਾਂ।
ਇਹ ਤੇ ਘੰਟਾ।
ਚਲੋ ਬਹੁਤਾ ਨਹੀਂ ਕਹਿੰਦਾ, ਪੰਜ ਮਿੰਟ ਤੇ ਬਹਿ ਜਾਓ ਮੇਰੇ ਲਾਗੇ।
ਮੇਰੀ ਗੱਲ ਸੁਣ।
ਉਹ ਜੇ ਪੰਜ ਮਿੰਟ ਬਹਿ ਗਏ ਨਾ ਤੇ ਪੁੱਤ ਬੱਸ ਲੰਘ ਜਾਣੀ, ਫਿਰ ਤੈਨੂੰ ਪਤਾ ਵੀ ਮੁੜ ਕੇ ਵੀ ਕਿੱਥੇ।
ਬੱਸ ਲੰਘ ਜੂ ਡੈਡੀ, ਮੈਂ ਛੱਡ ਆਊਂਗਾ।
ਉਹ ਨਹੀਂ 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 ਨਹੀਂ, ਇੰਨੀ ਨਹੀਂ, ਇੰਨੀ
ਚੱਲ ਵੇਖ ਲਾ।
ਉਹ ਨਹੀਂ ਮੰਮੀ, ਕੁਛ ਨਹੀਂ
ਤੰਗੀ।
ਨਹੀਂ
ਹੁੰਦਾ,
ਉਹ ਨਹੀਂ ਪਤਾ, ਇੰਨੀ ਤੰਗੀ ਨਹੀਂ ਦੇਣੀ ਕਿਸੇ ਨੂੰ।
ਦਲਜੀਤ ਤੂੰ ਕਹਿ ਵੀ ਚੱਲੀਏ ਹੁਣ ਆਪਾਂ। ਹੈ
ਹਾਂ,
ਪਰ ਜੇ ਜਾਣਾ ਵਾ ਤੇ ਮੈਂ ਨਾਰਾਜ਼ ਜੇ ਤੁਹਾਡੇ ਨਾਲ। ਵੇਖ ਲਓ ਬਾਕੀ।
ਚੱਲ ਬਹਿ ਜਾਓ। ਹਾਂ ਮੰਮੀ,
ਲੈ ਦੱਸ, ਮੁੰਡਾ ਜਿੱਦ ਕਰੀ ਜਾਂਦਾ, ਉਤੋਂ ਟਾਈਮ ਹੋ ਗਿਆ ਵਾ, ਡੰਗਰ ਸਾਡੇ ਭੁੱਖੇ ਬੈਠੇ ਹੋਣੇ ਆ।
ਵੇ ਉਹ ਤੇ ਗੱਲ ਵਾ। ਚੱਲ ਕੋਈ ਨਹੀਂ।
ਚੱਲ ਬਹਿ ਜਾਓ, ਘੁੱਟ
ਕੁਛ ਨਹੀਂ ਹੁੰਦਾ, ਡੰਗਰਾਂ ਨੂੰ ਪਤਾ
ਉਹ
ਚਾਹ ਪੀ ਲਓ,
ਵੰਡੇ
ਮੇਰੀ ਗੱਲ ਮੇਰੀ ਗੱਲ
ਚਾਹ ਬਣਾ
ਗਏ ਅੱਜ।
ਸੁਣ ਪੁੱਤ, ਅਸੀਂ ਨਾ ਫੇਰ ਆਵਾਂਗੇ ਟਾਈਮ ਨਾਲ, ਕੋਈ ਗੱਲ ਨਹੀਂ।
ਲੈਣੀ ਮੈਂ ਨਾਲੇ।
ਚੱਲ ਪੁੱਤ,
ਫੇਰ ਆਵਾਂਗੇ।
ਹਾਂ, ਇੱਥੇ ਕੋਪਰਾ ਘਰ ਵਾ।
ਮੇਰੀ ਗੱਲ ਸੁਣ, ਡੰਗਰ ਵਸਾਣ ਦਾ ਬਾਹਰ ਪਿਆ ਵਾ ਹਲੇ
ਹਾਂਜੀ,
ਹਾਂ,
ਵੱਜਾ ਵਾ ਅੰਦਰ ਕਰਨਾ।
ਤੇ ਫਿਰ ਇਹਦਾ ਮਜ਼ਾ ਨਹੀਂ ਨਾ ਆਇਆ।
ਹੈ ਨਹੀਂ ਨਹੀਂ, ਕੋਈ ਗੱਲ
ਚੱਲ ਕੋਈ ਨਹੀਂ,
ਚੱਲ ਕੋਈ ਨਹੀਂ,
ਨਹੀਂ ਪੁੱਤ, ਹੈ ਕੋਈ ਗੱਲ ਨਹੀਂ, ਫੇਰ ਆ ਜਾਂਗੇ ਵੇਲੇ।
ਆਪੇ ਫੇਰ ਆ ਜਾਣਗੇ ਵਿਚਾਰੇ।
ਹਾਂ,
ਤੁਹਾਨੂੰ ਉਡੀਕਣ ਡੇ ਤੇ ਤੁਸੀਂ ਟਾਈਮ ਹੀ ਲਾ
ਮੈਂ
ਨਹੀਂ ਤੇ
ਤਾ।
ਕਰਾਂਵਾਂ ਅੱਗੇ ਤੁਹਾਨੂੰ,
ਚੱਲ ਠੀਕ ਆ।
ਹੈਂ ਨਹੀਂ, ਅਸੀਂ
ਅੱਗੇ ਕਰਾਵਾਂ?
ਨਹੀਂ ਨਹੀਂ, ਆ ਬੂਹੇ ਗੜੀ ਤੇ ਬੱਸ ਆਈ ਨੀ।
ਚੱਲ ਜਾਣਾ, ਕੋਈ ਨਹੀਂ, ਤੁਸੀਂ ਹੁਣ ਕੰਮ ਧੰਦੇ ਹੋ ਆਏ। ਹਾਂ, ਕੋਈ ਨਹੀਂ।
ਏਦਾਂ ਕਰ, ਉਹ ਘੋੜੇ ਵਾਲੀ ਬੱਸ ਦਾ ਟਾਈਮ ਹੋਇਆ ਈ, ਉਹ
ਚੰਗਾ ਪੁੱਤ,
ਹਾਂਜੀ
ਲੰਘ ਨਾ ਜਾਵੇ ਤੇ ਗੱਡੀ ਦੇ ਗਾਂਹ ਕਰ ਇਹਨਾਂ ਨੂੰ।
ਚਲੋ ਮੈਂ ਗਾਂਹ ਕਰ ਆਉਣਾ ਤੁਹਾਨੂੰ।
ਚਲੋ ਠੀਕ ਆ ਫਿਰ।
ਹਾਂ,
ਚੰਗਾ ਭਾਜੀ, ਸਤਿ ਸ਼੍ਰੀ ਅਕਾਲ।
ਚਲੋ ਭਾਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ।
ਅੱਜ ਤੇ ਨਾ ਜੀ ਨਹੀਂ ਲੱਗਣ ਡਿਆ। ਪਤਾ ਨਹੀਂ ਮੁੰਡਾ ਕਹਿੰਦਾ ਸੀ ਆ ਜਾਣਾ ਵਾ, ਛੇਤੀ ਆ ਜਾਣਾ ਵਾ, ਦੋ ਦਿਨ ਹੋ ਗਏ ਆ, ਕੋਈ ਅਤਾ ਪਤਾ ਨਹੀਂ ਆ, ਨਾ ਕਿਤੇ ਦੱਸਿਆ ਵਾ ਕਿ ਮੈਂ ਤੁਰਿਆ ਵਾਂ ਜਾਂ ਮੈਂ ਆਉਣਾ ਵਾ ਜਾਂ ਮੈਂ ਨਹੀਂ ਆਉਣਾ। ਬੰਦਾ ਫੋਨ ਕਰਕੇ ਤੇ ਦੱਸ ਦੇ। ਕੀ ਕਰਾਂ ਸਮਝ ਨਹੀਂ ਆਉਂਦੀ, ਨਾ ਹੀ ਮੇਰਾ ਫੋਨ ਚੁੱਕਦਾ ਵਾ, ਜੇ ਕਦੀ ਲੱਗ ਜਾਂਦਾ ਵਾ ਤੇ ਅਬਲ ਤਾਂ ਲੱਗਦਾ ਹੀ ਨਹੀਂ ਆ। ਨਾਲੇ ਆ ਜੇ ਤੇ ਤੱਤੇ ਤੱਤੇ ਘਾਹ ਨਾ ਸਾਰਾ ਕੰਮ ਨਿਬੜ ਜੇ। ਹੁਣ ਤੇ ਵਾਵਾ ਗਰਮ ਗਰਮ ਕੰਮ, ਨਾਲੇ ਹੁਣ ਮੇਰੀ ਲੱਤ ਦਾ ਬਹਾਨਾ ਵਾ, ਹੁਣ ਆ ਜੇ ਤੇ ਨਜ਼ਾਰਾ ਤੇ ਹੁਣ ਵਾ, ਜੇ ਹੋਰ ਦੋ ਦਿਨ ਠਹਿਰ ਕੇ ਆਇਆ ਤੇ ਸਾਰਿਆਂ ਕਹਿਣਾ ਵਾ ਵੀ ਇਹਦੀ ਲੱਤ ਹੀ ਨੀ ਠੀਕ ਹੋਈ। ਕੀ ਕਰਾਂ ਹੁਣ ਮੈਂ? ਜੇ ਫੋਨ ਹੁੰਦਾ ਹੋਏ ਤੇ ਮੈਂ ਫੋਨ ਕਰਕੇ ਪੁੱਛ ਲਾਂ ਉਹਨੂੰ। ਹੁਣ ਕਿਤੇ ਮੇਰਾ ਪੁੱਤ ਆਏ ਨਾ ਛੇਤੀ ਛੇਤੀ ਤੇ ਗੱਲ ਫੇਰ ਬਣਦੀ ਆ। ਪਤਾ ਨਹੀਂ ਉਹਨੇ ਆਉਣਾ ਕਦੋਂ ਆ। ਨਾਲੇ ਇਹਨਾਂ ਨੂੰ ਪਤਾ ਲੱਗ ਜੂ ਇੱਕ ਵਾਰੀ, ਜਿਹੜੇ ਇਹ ਬਣੇ ਆ ਨਾ ਬਹੁਤੇ ਘਰ ਦੇ ਮਾਲਕ, ਤੇ ਫਿਰ ਅੱਖਾਂ ਦੇ ਸਾਹਮਣੇ ਸਭ ਕੁਛ ਹੋਊਗਾ। ਨਾਲੇ ਸਾਇਰਸ ਆਊਗਾ ਤੇ ਵੇਖੂਗਾ ਸਭ ਕੁਛ ਕਿ ਮੇਰੀ ਮਾਂ ਨਾਲ ਕੀ ਹੋਣ ਡਿਆ ਵਾ, ਕਿੱਦਾਂ ਰਹਿਣ ਡਈ ਆ ਇਹ। ਨਾਲੇ ਹੁਣ ਇਹ ਸਭ ਕੁਛ ਤੱਤੇ ਤੱਤੇ ਘਾਹ ਹੀ ਆ ਨਾ, ਜੇ ਕਿਤੇ ਹੋਰ ਦੋ ਚਾਰ ਦਿਨ ਲੇਟ ਹੋ ਗਿਆ ਤਾਂ ਸਭ ਕੁਛ ਨਹੀਂ ਵੇਖਣ ਨੂੰ ਮਿਲਣਾ, ਤਾਂ ਨਾ ਮੇਰੇ ਕੋਲ ਕੁਛ ਕਿਹਾ ਜਾਣਾ ਵਾ ਉਹਨੂੰ। ਵੇਖਾਂ ਹੁਣ ਭਲਾ, ਕੀ ਪਤਾ ਫੋਨ ਨਾ ਆਉਂਦਾ ਹੈ ਕਿਤੇ ਮੁੰਡੇ ਦਾ ਅੰਦਰ। ਫੋਨ ਵੇਖਾਂ, ਮੇਰਾ ਤਾਂ ਧਿਆਨ ਚੌਵੀ ਘੰਟੇ ਉੱਚ ਹੀ ਰਹਿੰਦਾ ਵਾ। ਆ ਹੀ ਜਾਏ ਸੱਚੇ ਪਾਤਸ਼ਾਹ ਤੇ ਫੇਰ ਹੀ ਗੱਲ ਹੀ ਬਣਦੀ।
ਚੱਲ ਠੀਕ ਆ, ਧਿਆਨ ਨਾਲ ਜਾਈ। ਆਹੋ, ਆਇਓ ਰੱਬਾ, ਆ ਘਰ ਵੇਖ ਕੇ ਆਪਣਾ ਤੇ ਜਾਨ ਹੀ ਪੈ ਗਈ ਆ। ਵਧੀਆ ਉਦਾਂ ਉਹ ਵੀ ਬੜਾ ਵਧੀਆ ਮਾਹੌਲ ਚਾਲੀ ਉੱਥੇ ਵੀ, ਵਧੀਆ ਦੇਸ਼ ਸੀਗਾ, ਪਰ ਆਪਣੇ ਪੰਜਾਬ ਨਾਲ ਦੀ ਰੀਸ ਕਿੱਥੇ ਆ? ਏਦਾਂ ਕਰਾਂ, ਮੰਮੀ ਨੂੰ ਜਾ ਕੇ ਮਿਲਦਾ ਵਾਂ। ਮਹੀਨਾ ਹੀ ਹੋ ਚੱਲਾ ਕਿਤੇ ਘਰਦਿਆਂ ਦਾ ਮੂੰਹ ਨਹੀਂ ਵੇਖਿਆ ਹੈਗਾ। ਉਹ ਸ਼ੁਕਰ ਆ ਮਾਲਕਾ ਆਪਣੇ ਘਰ ਆਏ ਕਿਤੇ ਓਏ। ਇੱਥੇ ਤਾਂ ਕੰਮ ਬਹੁਤਾ ਹੀ ਔਖਾ ਸੀਗਾ ਤੇ ਅਜੇ ਨਹੀਂ ਦੋ ਚਾਰ ਮਹੀਨੇ ਜਾਣਾ ਕਿਤੇ ਮੈਂ। ਘਰ ਬੜਾ ਖਾਲੀ ਖਾਲੀ ਲੱਗਣ ਡਿਆ ਵਾ। ਆਵਾਜ਼ ਮਾਰਾਂ, ਮੰਮੀ!
ਹਾਏ ਹਾਏ, ਕੁੱਤੇ ਬੜੇ ਭੌਂਕਣ ਡੇ, ਨਾਲ ਮੈਨੂੰ ਇਦਾਂ ਲੱਗਾ ਜਿੱਦਾਂ ਆਵਾਜ਼ ਮਾਰੀ ਹੁੰਦੀ ਕਿਸੇ ਨੇ। ਹਾਏ ਨੀ ਮੇਰਾ ਪੁੱਤ ਆਇਆ, ਹਾਏ ਮੈਂ ਮਰ ਜਾਂਦੀ, ਮੈਨੂੰ ਸਮਝ ਨੀ ਲੱਗਣ ਦੀ ਸਾਇਰਸ ਹੀ ਆਏ ਹੈ। ਹਾਏ ਕਿੱਡਾ ਸੋਹਣਾ ਲੱਗਣ ਡਿਆ ਵਾ। ਮੈਂ ਆਖਾਂ ਮੈਨੂੰ ਆਵਾਜ਼ ਜਾਣੀ ਪਛਾਣੀ ਜੀ ਆ। ਹਾਏ ਮੈਂ ਭੱਜਾ, ਮੇਰਾ ਪੁੱਤ ਆਇਆ,
ਓ ਬੱਲੇ ਮੇਰਾ ਪੁੱਤ, ਬੱਲੇ ਮੇਰਾ ਪੁੱਤ।
ਚਾਚੂ ਤੁਸੀਂ ਆ ਗਏ?
ਹੋਰ ਆ ਵੇਖ ਲੈ, ਮਾਂ ਵੀ ਗਿਆ ਈ ਓ। ਮੈਂ ਮੇਰਾ ਪੁੱਤ ਮੈਨੂੰ ਡੀਕਦਾ ਹੋਣਾ ਵਾ ਤੇ ਮੈਂ ਚੱਲ ਜਾ ਪਿੰਡ ਫਿਰ। ਹੈਂ ਮੰਮੀ, ਸਤਿ ਸ੍ਰੀ ਅਕਾਲ।
ਨੀ ਮੇਰਾ ਪੁੱਤ ਆਇਆ, ਨੀ ਮੇਰਾ ਪੁੱਤ ਆਇਆ, ਸਤਿ ਸ਼੍ਰੀ ਅਕਾਲ। ਨੀ ਠੀਕ ਠਾਕ ਨੇ।
ਠੀਕ ਠਾਕ ਜੇ?
ਤੂੰ ਕਿੱਥੇ ਚੰਬੜ ਗਈ ਆਉਂਦੇ ਹੀ? ਜਾ ਜਾ। ਤੇ ਤੂੰ ਠੀਕ ਠਾਕ ਆ ਪੁੱਤ?
ਉਹ ਮੈਂ ਮੰਮੀ ਵਧੀਆ ਠੀਕ ਠਾਕ ਆ।
ਤੇ ਤੂੰ ਦੱਸਿਆ ਨੀ ਕਿਤੇ ਆਉਣ ਲੱਗੇ ਨੇ।
ਉਹ ਮੈਂ ਤਾਂ ਚੱਲ ਜਾਂਦਾ ਵਾਂ, ਤੁਹਾਨੂੰ ਪਤਾ ਮਹੀਨੇ ਦਾ ਵੀਜ਼ਾ ਮਿਲਿਆ ਸੀਗਾ ਤੇ ਗਾਂ ਮੈਂ ਗਾਂ ਮੈਂ ਵਧਾਇਆ ਵਧਾਇਆ ਨਹੀਂ ਉਹਨੂੰ।
ਹਾਏ ਵੇ ਕਿੰਨੇ ਦਿਨ ਹੋ ਗਏ ਆ। ਚੱਲ ਚੰਗਾ ਕੀਤਾ ਨਹੀਂ ਵਧਾਇਆ ਤੇ ਆ ਗਿਆ ਮੈਂ ਘਰ, ਕਿਤੇ ਮੇਰੇ ਆਂਦਰਾਂ ਨੂੰ ਠੰਡ ਪੈ ਗਈ ਆ।
ਆਹੋ।
ਵੇ ਤੂੰ ਕਿਤੇ ਕਮ ਸੇ ਕਮ ਫੋਨ ਤੇ ਚੁੱਕ ਲੈਂਦਾ, ਕਿਤੇ ਕਰ ਲੈਂਦਾ, ਕਿਤੇ ਦੋ ਤਿੰਨ ਦਿਨ ਹੋ ਗਏ ਮੈਨੂੰ ਮਰਦੀ ਨੂੰ।
ਉਹ ਮੰਮੀ ਇੱਥੇ ਆ ਕੇ ਤੇ ਮੁੜ ਕੇ ਉਹ ਮੇਰਾ ਨੈਟ ਨੁੱਟ ਮੁੱਕ ਗਿਆ ਵਾ ਤੇ ਮੈਂ ਜਾ ਕੇ ਕਰਾਉਂਗਾ।
ਵੇਖ ਕਿੱਡਾ ਸੋਹਣਾ ਲੱਗਣ ਡਿਆ ਮੇਰਾ ਪੁੱਤ ਹੈ। ਆ ਜਾ ਆ ਜਾ ਪੁੱਤ ਅੰਦਰ, ਪਾਣੀ ਧਾਣੀ ਪੀ।
ਆ ਚਲੋ।
ਹਾਏ
ਕੀ ਹੋ ਗਿਆ ਵਾ?
ਵੇਖ ਬੜਾ ਕੁਛ ਹੋਇਆ ਵਾ, ਕੀ ਦੱਸਾਂ ਤੈਨੂੰ ਮੈਂ।
ਚਲ ਆ ਜਾਓ, ਆ ਜਾਓ, ਆ ਜਾਓ, ਕੋਈ ਨੀ।
ਚੱਲ।
ਮਮਾ, ਚਾਚੂ ਆ ਗਏ। ਮਮਾ, ਚਾਚੂ ਆ ਗਏ ਬਾਹਰ।
ਹਾਂ, ਸਰਸ ਆ ਗਿਆ।
ਹਾਂ, ਹੁਣ ਨਹੀਂ।
ਕਦੋਂ ਆਏ ਪੁੱਤ ਚਾਚੂ? ਹੁਣੇ ਆਏ? ਚਲ ਆ ਮਿਲੀਏ ਫਿਰ ਜਾ ਕੇ ਸਹਿਰਸ।
ਜੀਵਨ ਥੱਕ ਹੀ ਗਏ ਆ ਯਾਰ, ਘੁੱਟ ਚਾਹ ਬਣਾ ਕੇ ਲਿਆ।
ਖਲੋ ਜੋ ਦਸ ਮਿੰਟ, ਮੈਨੂੰ ਵੀ ਆਰਾਮ ਕਰ ਲੈਣ ਦੋ, ਫਿਰ ਬਣਾਉਣੀ ਆ ਚਾਹ। ਪਰ ਨਾ ਅੱਜ ਜਾ ਕੇ ਮੈਨੂੰ ਮਾਸਾ ਚੰਗਾ ਨਹੀਂ ਲੱਗਾ ਉੱਥੇ।
ਹੂੰ,
ਵੇਖ ਲਓ, ਉਹਦੀ ਸੱਸ ਨੂੰ ਮਾਸਾ ਅਕਲ ਨਹੀਂ ਹੈਗੀ, ਮਾਸਾ ਲਿਹਾਜ਼ ਨਹੀਂ ਹੈਗਾ ਕਿਤੇ ਵੀ ਸਾਡੇ ਕੁੜਮ ਕੁੜਮਣੀ ਆ, ਕਿੱਦਾਂ ਬੋਲਣ ਡਈ ਆ। ਹੈਂ, ਜਾਂਦਿਆਂ ਸਾਡੀ ਲਾਫਾ ਕਰਤੀ।
ਉਹ ਤੇ ਗੱਲ।
ਉਹ ਤੇ ਛੱਡੋ, ਮੈਂ ਫੇਰ ਗਈ ਅੰਦਰ ਉਹਦੇ ਵੱਲ ਤੇ ਫੇਰ ਬਣਾ ਸਵਾਰ ਕੇ ਮੈਨੂੰ ਆਂਦੀ ਆ ਵੀ ਨਾ ਕੁੜੀਆਂ ਨੂੰ ਅਕਲ ਵਾ ਤੇ ਨਾ ਦਲਜੀਤ ਨੂੰ ਅਕਲ ਵਾ।
ਹੂੰ,
ਜੇ ਅਕਲ ਹੁੰਦੀ ਤੇ ਮੈਂ ਏਦਾਂ ਹੀ ਕਰਦੀ, ਮੈਂ ਆਪਣੀਆਂ ਅੱਡ ਰੋਟੀਆਂ ਪਕਾਉਂਦੀ। ਤੇ ਮੈਂ ਕਿਹਾ ਵੀ ਭੈਣ ਜੀ ਤੁਹਾਡੇ ਹੀ ਪੁੱਤ ਵਾ।
ਉਹਨੂੰ ਕਹਿਣਾ ਸੀ ਨਾ, ਜਿਹੜੀ ਤੂੰ ਅਗਲ ਵਾਲੀ ਕਿਤਾਬ ਪੜ੍ਹੀ ਉਹ ਸਾਡੀ ਕੁੜੀ ਨੂੰ ਦੱਸ ਦੇ, ਹੈਂ, ਉਹ ਅਸੀਂ ਪੜ੍ਹਾ ਦਈਏ ਇਹਨੂੰ।
ਬੜੀਆਂ ਹੀ ਗੱਲਾਂ ਕੀਤੀਆਂ, ਬਹੁਤ ਗੱਲਾਂ ਕੀਤੀਆਂ ਜਨਾਨੀ ਨੇ ਮੈਨੂੰ।
ਹੈਂ,
ਅੰਤਰਾ ਸੱਚੀ ਗੱਲ ਵਾ ਤੇ ਬੁਰਾ ਹਾਲ ਹੀ ਹੋ ਗਿਆ।
ਤੂੰ ਹਾਂ ਗੱਲ ਕਹਿੰਦੀ ਨਾ, ਤੈਨੂੰ ਗਾੜੀ ਗੱਲ ਇੱਕ ਨਹੀਂ ਆਉਣੀ। ਮੈਂ ਤਾਂ ਤਾਂ ਨਹੀਂ ਕਹਿੰਦਾ, ਮੈਂ ਕਿਹਾ ਜਨਾਨੀ ਦੇ ਕੀ ਮੂੰਹ ਲੱਗਣਾ ਇਹਦੇ।
ਮੂੰਹ ਕਾਹਦਾ ਲੱਗਣਾ ਵਾ, ਤੁਸੀਂ ਵੇਖ ਹੀ ਲਿਆ ਵਾ ਵੀ ਕਿੱਦਾਂ ਦੀ ਜਨਾਨੀ ਆ, ਉਹਨੂੰ ਤਾਂ ਮਾਸਾ ਵੀ ਲਿਹਾਜ਼ ਹੈ ਨੀਗਾ।
ਪਰ ਨਾ ਗੱਲ ਕੀ ਆ, ਉਹਨੂੰ ਨਾ ਥੋੜ੍ਹੀ ਬਹੁਤੀ ਬੋਲਣ ਲੱਗੇ ਨਾ ਅਕਲ ਚਾਹੀਦੀ ਵੀ ਘਰ ਰਿਸ਼ਤੇਦਾਰ ਆਏ ਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਮੈਂ ਤੇ ਤੇਰੇ ਮੂੰਹ ਵੱਲ ਹੀ ਵੇਂਹਦਾ ਰਿਹਾ, ਮੈਂ ਤੂੰ ਨਾ ਕਿਤੇ ਮਾੜਾ ਚੰਗਾ ਕਹਿ ਦੇ ਉਹਨੂੰ।
ਮੈਂ ਕਿੱਥੇ ਮਾੜਾ ਚੰਗਾ ਕਹਿਣਾ ਬਲਾ ਨੂੰ, ਮਾੜਾ ਚੰਗਾ ਕਹਿ ਕੇ ਆਪਣੇ ਗਲ ਪਾਉਣੀ ਸੀ ਮੈਂ।
ਧਰਨਾ ਵੀ ਉਹ ਭਾਜੀ ਮੈਨੂੰ ਮਿਲੇ ਨਾ, ਮੈਂ ਬਾਹਰ ਬੈਠਾ ਬੰਬੀ ਤੋਂ ਆਏ ਕਿਤੇ, ਧਰਨਾ ਮਨ ਖੁਸ਼ ਹੋ ਜਾਂਦਾ ਵੇਖ ਕੇ ਰਿਸ਼ਤੇਦਾਰ ਵੱਲ ਹੈਂ।
ਹੂੰ
ਸਾਰਾ ਹੀ ਆਂਢ ਗੁਆਂਢ ਦਾ ਸਾਰਾ ਪੁੱਛਿਆ ਕੀ ਹਾਲ ਚਾਲ ਆ, ਝੋਨਾ ਝਾਨਾ ਕੀ ਕਰ ਕੀ ਕਾਰੋਬਾਰ ਚੱਲਦਾ, ਕਿਸ ਤਰ੍ਹਾਂ ਕਿੱਦਾਂ ਨਹੀਂ, ਚਾਹ ਪੀਤੀ ਹੈ ਕਿ ਨਹੀਂ ਪੀਤੀ ਹੈ। ਇਹਨੂੰ ਕਹਿੰਦੇ ਬੰਦਿਆਂ ਦਾ ਕੋਈ ਖਾਨਦਾਨੀ, ਉਹ ਤੇ ਪਤਾ ਨਹੀਂ ਕੀ ਚੀਜ਼ ਵਾ ਬਈ ਉਹ ਜਨਾਨੀ ਉਹ।
ਭਰਾ ਤੇ ਬੜਾ ਚੰਗਾ ਸੀ ਇਹਦਾ ਜਿਹਨੇ ਰਿਸ਼ਤਾ ਕਰਾਇਆ ਵਾ। ਹੁਣ ਸਾਨੂੰ ਕੀ ਪਤਾ ਸੀ ਵੀ ਭੈਣ ਏਦਾਂ ਦੀ ਬਲਾ ਵਾ, ਇਹਨੇ ਵੇਖਣਾ ਹੀ ਕੁਛ ਨਹੀਂ, ਕਿਸੇ ਦਾ ਵੀ ਲਿਹਾਜ਼ ਨਹੀਂ ਰੱਖਦੀ ਜਨਾਨੀ ਇਹ।
ਮੈਂ
ਪਤਾ ਨਹੀਂ ਕਿੱਦਾਂ ਦੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਮੈਂ ਕਹਿੰਦਾ
ਜੇ ਕਿਤੇ ਪੁੱਤ ਵੀ ਇਹਦੇ ਵੱਲ ਮਗਰ ਲੱਗ ਜਾਂਦਾ ਤੇ ਭਾਜੀ ਵੀ ਇਹਦੇ ਮਗਰ ਲੱਗ ਜਾਂਦਾ ਤੇ ਸਾਡੀ ਧੀ ਦਾ ਕੀ ਹਾਲ ਹੋਣਾ ਸੀ। ਸਾਡੀ ਧੀ ਤੇ ਇਹਨੇ ਘਰੋਂ ਕੱਢੀ ਖੜੀ ਸੀ।
ਗੱਲ ਸੁਣ ਲਾ, ਜੇ ਹੈ ਉੱਥੇ ਇਕੱਲੀ ਆ ਤੇ ਜੇ ਇੱਕ ਅੱਧਾ ਜਾਣਾ ਇਹਦੇ ਵਰਗਾ ਹੋਰ ਹੁੰਦਾ ਨਾ ਤੇ ਕੁੜੀ ਸਾਡੀ ਸਾਡੇ ਘਰ ਆਈ ਨਹੀਂ।
ਵਾਕਿਆ ਸਹੀ ਗੱਲ ਵਾ।
ਤੈਨੂੰ ਮੈਂ ਦੱਸਾਂ ਗੱਲ।
ਚੱਲ ਛੱਡੋ ਪਰੇ,
ਹਾਂ, ਅਜੇ ਇੰਨਾ ਚੰਗਾ ਵੀ ਭਾਜੀ ਬੜੇ ਚੰਗੇ ਆ ਤੇ ਗੁਰਸ਼ਨ ਬੜਾ ਚੰਗਾ, ਤੇ ਜਿਹੜੇ ਵਿਚਾਰੇ ਦੰਦੋਂ ਦੰਦ ਨਹੀਂ ਚੁੱਕਦੇ, ਨਹੀਂ ਉਹ ਜਨਾਨੀ ਵੱਲੋਂ ਘੱਟ ਕੋਈ ਨਹੀਂ ਗੀ।
ਇਹ ਤੇ ਗੱਲ ਹੈ ਹੀ ਆ। ਨਹੀਂ ਨਹੀਂ ਹੁਣ ਨਾ
ਹੈਂ, ਮੈਂ ਤੇ ਤੂੰ ਪੁੱਛਿਆ ਭੈਣ ਸੱਟ ਕਿੰਨੀ ਲੱਗੀ ਆ, ਇਹ ਲੱਗ ਹੀ ਗਈ ਹੈ, ਟੁੱਟ ਹੀ ਗਈ ਆ ਕਿ ਊਂ ਹੋਇਆ ਜਿਉਂ। ਤੇ ਭਾਜੀ ਕਹਿਣ ਡੇ ਸੀ ਵੀ ਕੋਈ ਗੱਲ ਹੀ ਨਹੀਂ ਗੀ, ਕਹਿੰਦਾ ਬੰਦੇ ਦੇ ਸੱਟ ਲੱਗੀ ਹੋਏ ਤੇ ਬੰਦਾ ਤੇ ਬੜਾ ਬੜਾ ਉੱਠਦਾ ਵੀ ਮੈਨੂੰ ਫਲਾਣੇ ਥਾਂ ਲੈ ਜਾਓ, ਢਿੰਗੜੇ ਥਾਂ ਲੈ ਜਾਓ। ਕਹਿੰਦਾ ਉਹਦੀ ਸਿਹਤ ਤੇ ਅਸਰ ਹੀ ਕੋਈ ਨਹੀਂ ਗਾ, ਕਹਿੰਦਾ ਲੜਾਈ ਦਾ ਬਹਾਨਾ ਲੱਭਦੀ ਫਿਰਦੀ ਆ ਉਹ।
ਮੈਂ ਵੀ ਕਿਹਾ ਸੀ, ਮੈਂ ਵੀ ਕਿਹਾ ਸੀ, ਮੈਂ ਕਿਹਾ ਦਵਾਈ ਲੈ ਆਓ, ਆਂਦੀ ਇਹਨਾਂ ਨਾਲ ਨਹੀਂ ਜਾਣਾ।
ਆਹੋ
ਤੇ ਮੈਂ ਕਿਹਾ ਤੁਹਾਡੇ ਆਪਣੇ ਜੀ ਆ, ਫਿਰ ਕੀ ਆ। ਪਰ ਬਾਬਾ ਇੱਕ ਗੱਲ ਮੈਂ ਵੇਖੀ ਆ, ਬੜੀ ਦੁਨੀਆ ਵੇਖੀ ਪਰ ਇਹੋ ਜਿਹੀ ਜਨਾਨੀ ਮੈਂ ਕਿਤੇ ਨਹੀਂ ਵੇਖੀ।
ਜਾ ਮੇਰੀ ਗੱਲ ਸੁਣ, ਜਾ ਚਾਹ ਚੂਹ ਬਣਾ ਘੁੱਟ ਯਾਰ।
ਹਾਂ ਬਸ ਲੱਗੀ ਆ ਚਾਹ ਬਣਾਉਣ, ਤੇ ਆ ਜਾਓ ਤੁਸੀਂ ਵੀ ਲਾਓ ਕੱਪੜੇ ਕੁੱਪੜੇ ਤੇ ਫਿਰ।
ਹੈਂ, ਉਹ ਮੈਂ ਲਾਉਣਾ ਯਾਰ, ਮੈਂ ਤੇ ਅੱਗੇ ਤੁਰ ਤੁਰ ਕੇ ਉੱਥੋਂ ਹੀ ਤੁਰਨਾ ਪੈਂਦਾ, ਇੱਥੇ ਗਾੜੀ ਫੇਰ ਆਪਣੇ ਅੱਡੇ ਤੇ ਤੁਰਨਾ ਪੈਂਦਾ।
ਚੱਲ ਕੋਈ ਨਹੀਂ, ਤੁਸੀਂ ਕੱਪੜੇ ਲਾ ਲਓ ਤੇ ਮੈਂ ਬਣਾਵਾਂ ਚਾਹ, ਚਾਹ ਪੀ ਕੇ ਤੇ ਫਿਰ ਧਾਰਾਂ ਕੱਢਨੇ ਆ।
ਚੱਲ ਕੋਈ ਨਹੀਂ, ਮੈਂ ਹੁਣ ਇੱਕ ਵਾਰੀ ਸ਼ਾਮਾਂ ਲਾਉਣੇ ਮਾੜਾ ਮੋਟਾ ਕੰਮ ਧੰਦਾ ਵੇਖ ਕੇ। ਆਹ ਕਿਹੜਾ ਘੜੀ ਮੁੜੀ ਲੀੜੇ ਲਾਉਂਦਾ ਫਿਰੇ। ਚੱਲ ਇੰਨਾ ਚੰਗਾ ਹੋ ਗਿਆ ਵਾ, ਤੇ ਨਹੀਂ ਤਾਂ ਭਾਈ ਹੁਣਾਂ ਕਹਿਣਾ ਸੀ ਵੀ ਉਹ ਵੀ ਨਹੀਂ ਆਏ ਹੈਂ ਦਲਜੀਤ ਦੇ ਮਾਂ ਪਿਓ। ਚੱਲ ਚੰਗਾ ਹੋ ਗਿਆ, ਮਾੜਾ ਮੋਟਾ ਮੱਥੇ ਲੱਗ ਆਏ ਆ, ਪਰ ਉਹ ਜਨਾਨੀ ਜਾਣ ਵਾਲੀ ਹੈ ਨਹੀਂ। ਪਰ ਨਾ ਉਹ ਵਿਚਾਰੇ ਦੋਵੇਂ ਪਿਓ ਪੁੱਤ ਚੰਗੇ ਆ, ਜਿੰਨਾਂ ਦੀ ਖਾਤਰ ਜਾਣਾ ਪੈਂਦਾ ਵਾ।
ਪੁੱਤ ਤੇਰਾ ਸਫ਼ਰ ਚੰਗਾ ਰਿਹਾ ਵਾ?
ਆਹੋ ਮੰਮੀ, ਬੜਾ ਵਧੀਆ ਰਿਹਾ ਸਫ਼ਰ ਤੇ।
ਵੇ ਕੋਈ ਤੰਗੀ ਤੇ ਨਹੀਂ ਆਈ?
ਨਾ ਨਾ, ਤੰਗੀ ਕਾਹਦੀ ਉੱਥੇ ਆਉਣੀ ਆ, ਅਰਮਾਨ ਨਾਲ ਜਹਾਜ਼ 'ਚ ਬਹਿ ਕੇ ਤੇ ਘਰ ਨੂੰ ਆ ਗਏ।
ਪਰ ਸਾਇਰਸ ਆਹ ਜਿਹੜੇ ਦਿਨ ਕੱਢੇ ਨਾ ਤੇਰੇ ਬਿਨਾਂ, ਇੰਨੇ ਬ- ਗੰਦੇ ਦਿਨ ਕੱਢੇ ਨਾ ਤੇਰੇ ਬਿਨਾਂ, ਮੈਂ ਸੱਚੀ ਗੱਲ ਮੈਂ ਬੜੀ ਪਰੇਸ਼ਾਨ ਰਹੀ ਆ। ਸ਼ੁਕਰ ਹੀ ਹੋਇਆ ਕਿ ਤੂੰ ਘਰ ਆਇਆ ਵਾ ਤੇ ਮੇਰੇ ਸਾਹ 'ਚ ਸਾਹ ਆਏ ਆ।
ਕਿਉਂ, ਕੀ ਹੋ ਗਿਆ ਸੀ ਮਗਰੋਂ?
ਤੇ ਬੜਾ ਹੀ ਕੁਛ ਹੋਇਆ ਵਾ, ਤੈਨੂੰ ਮੈਂ ਕੀ ਕੀ ਦੱਸਾਂ। ਤੂੰ ਨਾ ਹੌਸਲਾ ਰੱਖ ਥੋੜਾ ਜਿਹਾ, ਹਜੇ ਤੇ ਤੂੰ ਆਇਆ ਹੀ ਆ ਪੁੱਤ, ਪਾਣੀ ਦਾ ਘੁੱਟ ਪੀ।
ਲੈ ਸੈਰਸ ਆ ਗਿਆ ਵਾ ਤੂੰ?
ਬੱਬੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਆ?
ਬਾ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਰਕਤ ਦੱਸਣ ਡਈ ਵੀ ਚਾਚੂ ਆ ਗਏ ਆ।
ਆਓ ਮੈਂ ਆਉਣ ਡਿਆ ਸੀ, ਅਜੇ ਹੁਣੇ ਆਇਆ ਵਾਂ।
ਠੀਕ
ਤੇ ਹੁਣ ਮਿਲੀ ਮੈਨੂੰ ਪਹਿਲਾਂ ਆ ਕੇ।
ਠੀਕ ਆ, ਠੀਕ।
ਹਾਂਜੀ ਹਾਂਜੀ
ਹੋਰ ਪਾਣੀ ਪੀ ਲਿਆ ਵਾ?
ਨੀ ਰਹਿਣ ਦੇ ਰਹਿਣ ਦੇ, ਪਾਣੀ ਪੁੱਛਣ ਵਾਲੀ ਤੋਂ ਵੱਡੀ ਪਾਣੀ ਪੀ ਲਿਆ ਵਾ।
ਹਾਂਜੀ, ਪਾਣੀ ਤੇ ਪੀ ਲਿਆ ਜੇ।
ਜਿੱਥੇ ਹੈਗੀ ਆ ਨਾ ਉੱਥੇ ਰਹਿ, ਬਹੁਤੀ ਚੰਗੀ ਬਣਨ ਦੀ ਲੋੜ ਨਹੀਂ ਆ।
ਉਹ ਮੰਮੀ ਕੀ ਹੋ ਗਿਆ ਵਾ ਹੁਣ, ਪਾਣੀ ਨਹੀਂ ਪੁੱਛਣਾ ਕਿਸੇ ਨੇ?
ਤੇ ਚੁੱਪ ਕਰ ਤੂੰ, ਤੈਨੂੰ ਕਿਸੇ ਗੱਲ ਦਾ ਪਤਾ ਵਾ ਕੀ ਆ ਤੇ ਕੀ ਨਹੀਂ ਆ? ਤੈਨੂੰ ਪਾਣੀ ਪੁੱਛਣ ਡਈ ਆ।
ਚੱਲ ਸੈਸ ਤੂੰ ਬਹਿ, ਮੈਂ ਚਾਹ ਬਣਾ ਕੇ ਲਿਆਉਂਦੀ।
ਹਾਂਜੀ ਹਾਂਜੀ, ਬਣਾ ਲਓ ਚਾਹ, ਕੋਈ ਨਹੀਂ।
ਨੀ ਰਹਿਣ ਦੇ, ਜਦੋਂ ਅਸੀਂ ਅੱਡ ਬਾਰੇ ਆ ਨਾ, ਅਸੀਂ ਆਪੇ ਚਾਵਾਂ ਬਣਾ ਕੇ ਪੀ ਲਾਂਗੇ, ਕੋਈ ਲੋੜ ਨਹੀਂ ਤੇਰੀ ਚਾਹ ਦੀ।
ਓਏ ਅੱਡ ਬਾਰੇ ਤੁਸੀਂ ਕਿਹੜੇ ਵੇਲੇ ਹੋ ਗਏ ਜੇ?
ਵੇ ਬੜਾ ਕੁਛ ਹੋ ਗਿਆ ਵਾ, ਤੈਨੂੰ ਮੈਂ ਸਭ ਕੁਝ ਦੱਸੂਗੀ, ਹੌਸਲਾ ਰੱਖ ਥੋੜਾ ਜਿਹਾ। ਜੋ ਕੁਛ ਕੀਤਾ ਨਾ ਇਹਨਾਂ ਨੇ ਮੇਰੇ ਨਾਲ, ਉਹ ਮੈਨੂੰ ਹੀ ਪਤਾ ਵਾ। ਤੂੰ ਆਣ ਕੇ ਚਾਹ ਪੀਣ ਡਿਆ ਉਹਦੇ ਹੱਥ ਦੀਆਂ, ਚਾਹ ਲਿਆਇਆ ਭਾਬੀ ਬਣਾ ਕੇ।
ਓਹੋ ਲੈ, ਹੁਣ ਦੀ ਕਿਹੜੀ ਗੱਲ ਹੋ ਗਈ, ਮੈਨੂੰ ਤੇ ਇਹ ਨੀ ਪਤਾ ਲੱਗਣ ਡਿਆ ਕੀ ਹੋਇਆ ਕੀ ਘਰ ਚ, ਦੱਸੋਗੇ ਤੇ ਪਤਾ ਲੱਗੂ ਕੁਛ।
ਵੇ ਕੀ ਦੱਸਾਂ ਤੈਨੂੰ ਮੈਂ, ਜੋ ਤੈਨੂੰ ਮੈਂ ਬੋਲਣ ਡਈ ਆ ਕਿ ਮੇਰੇ ਨਾਲ ਬੜਾ ਕੁਛ ਹੋਇਆ ਘਰ ਵਿੱਚ। ਇਹਨਾਂ ਨੇ ਮੈਨੂੰ ਜੀਣਾ ਹਰਾਮ ਕਰ ਦਿੱਤਾ ਇਹਨਾਂ ਨੇ ਮੇਰਾ, ਆ ਮੇਰੀਆਂ ਲੱਤਾਂ ਤੋੜਤੀਆਂ ਇਹਨਾਂ ਨੇ।
ਉਹ ਮੰਮੀ ਸਾਰੇ ਸਾਰੇ ਤੇ ਬੜੇ ਚੰਗੇ ਆ ਯਾਰ, ਲੱਤਾਂ ਕਿਹਨੇ ਤੋੜਤੀਆਂ ਵਾ?
ਤੇਰੇ ਵਾਸਤੇ ਚੰਗੇ ਆ, ਤੇਰੇ ਵਾਸਤੇ ਚੰਗੇ ਆ। ਵੇਖ ਲਾ ਹੁਣ ਫਿਰ ਕਿੱਡਾ ਸੋਹਣਾ ਮੂੰਹ ਬਣਾ ਕੇ ਆ ਗਈ ਤੇਰੇ ਵੱਲ। ਹੈਂ, ਇਹ ਸਾਇਰਸ ਪਾਣੀ ਪੀਤਾ, ਤੇਰੇ ਲਈ ਚਾਹ ਲੈ ਕੇ ਆਵਾਂ। ਤੇ ਮੈਂ ਤੇ ਕਦੀ ਦਿਖੀ ਨਾ ਇਹਨਾਂ ਨੂੰ। ਆ ਮੇਰੀ ਲੱਤ ਟੁੱਟੀ ਤਾਂ ਵੀ ਕਿਤੇ ਬੁਰਕੀ ਰੋਟੀ ਨੀ ਦਿੱਤੀ ਇਹਨੇ ਮੈਨੂੰ। ਆਪੇ ਹੀ ਮੈਂ ਮਰਦੀ ਵੀ ਆੜ ਤੁਰੀ ਫਿਰਦੀ ਆ ਨਾਲ ਸਗਾਤ, ਇਹਨੇ ਲੈ ਕੇ ਮੋਟਰਸਾਈਕਲ ਮਾਰਿਆ ਮੇਰੀ ਲੱਤ ਵਿੱਚ।
ਉਹ ਲੱਤ ਕਿੱਦਾਂ ਟੁੱਟ ਗਈ ਆ?
ਤੇ ਗੱਲ ਸੁਣ ਮੇਰੀ, ਕਿਤੇ ਤੇਰੇ ਭਰਾ ਨੇ ਮੈਨੂੰ ਇਹ ਨੀ ਕਿਹਾ ਵੀ ਚੱਲ ਮੰਮੀ ਤੈਨੂੰ ਦਵਾਈ ਦਵਾ ਲਿਆਵਾਂ ਮੈਂ, ਚੱਲ ਤੇਰੀ ਲੱਤ ਵਿਖਾ ਲਿਆਵਾਂ ਮੈਂ। ਇੰਨੇ ਮੇਰੇ ਮਾੜੇ ਹਾਲ, ਤੇ ਤੂੰ ਆਣ ਕੇ ਚਾਹਾਂ ਪੀਣ ਡਿਆ ਇਹਨਾਂ ਦੀਆਂ।
ਉਹ ਮੰਮੀ ਮੈਨੂੰ ਕੀ ਪਤਾ ਵੀ ਆਹ ਹਾਲ ਕਰਦੇ ਰਹੇ ਤੇਰਾ ਹੈ, ਮੈਂ ਤੇ ਥੁੱਕਣਾ ਵੀ ਨਹੀਂ ਫਿਰ।
ਵੇ ਤੈਨੂੰ ਹੀ ਤੈਨੂੰ ਮੇਰੇ ਗੱਲਾਂ ਤੇ ਕਿੱਥੋਂ ਯਕੀਨ ਆਉਣਾ ਵਾ?
ਉਹ ਮੈਨੂੰ ਯਕੀਨ ਵਾ।
ਤੂੰ ਤੂੰ ਆਪਣੇ ਅੱਖੀਂ ਵੇਖੇਂਗਾ ਨਾ ਸਭ ਕੁਛ, ਤੈਨੂੰ ਫੇਰ ਪਤਾ ਲੱਗਣਾ ਵਾ।
ਓਏ ਹੁਣ ਨਹੀਂ ਮੈਂ ਹੁਣ ਕੋਣ ਦਿੰਦਾ, ਠੀਕ ਆ ਨਾ?
ਤੈਨੂੰ ਮੈਂ ਦੱਸਣਾ ਨੀ ਕੁਝ ਵੀ, ਜੋ ਵੀ ਹੋਊਗਾ ਨਾ ਤੇਰੇ ਅੱਖਾਂ ਦੇ ਸਾਹਮਣੇ ਹੋਊ। ਹੁਣ ਆੜੇ ਚੰਗੇ ਬਣੇ ਆ ਨਾ, ਆੜਾ ਤੇਰਾ ਪਿਓ ਆ, ਇਹਨੇ ਸਭ ਤੋਂ ਵੱਧ ਕਰ ਛੱਡੀ। ਇਹ ਵੀ ਆਂਦਾ ਵੀ ਤੂੰ ਕੱਲੀ ਪਕਾ ਕੇ ਖਾ ਰੋਟੀਆਂ, ਮੈਂ ਤੇਰੇ ਹੱਥ ਦੀ ਰੋਟੀ ਨਹੀਂ ਖਾਣੀ, ਮੈਂ ਨਹੁੰ ਦੇ ਹੱਥ ਦੀ ਰੋਟੀ ਖਾਣੀ ਆ।
ਤੈਨੂੰ ਮੰਮੀ ਕੱਲੀ ਨੂੰ ਅੱਡ ਕਰਤਾ ਇਹਨਾਂ ਸਾਰਿਆਂ ਨੇ।
ਮੈਂ ਕੱਲੀ ਖਾਣ ਡਈ ਪਕਾ ਕੇ ਉਦਣ ਦੀਆਂ, ਤੈਨੂੰ ਕੀ ਪਤਾ ਮੈਂ ਕਿੱਦਾਂ ਜੀਣ ਡਈ ਆ। ਇਹਨਾਂ ਤੇ ਮੇਰਾ ਜੀਣਾ ਹਰਾਮ ਕੀਤਾ ਵਾ।
ਚੱਲ ਮੰਮੀ ਰੋ ਨਾ, ਕੋਈ ਗੱਲ ਨੀ, ਹੁਣ ਮੈਂ ਆ ਗਿਆ ਵਾ ਨਾ, ਟੈਨਸ਼ਨ ਨਾ ਲੈ, ਵੇਖ ਲੂ ਮੈਂ ਕੱਲੇ ਕੱਲੇ ਇਹਨਾਂ ਨੂੰ ਸਾਰਿਆਂ ਨੂੰ, ਠੀਕ ਆ ਨਾ?
ਵੇ ਤੂੰ ਆ ਗਿਆ ਵਾ ਨਾ,
ਤੇ ਗਏ ਕਿੱਥੇ ਸਾਰੇ ਜਾਣੇ? ਮੈਂ ਪੁੱਛਿਆ ਇਹਨਾਂ ਨੂੰ ਕੀ ਗੱਲ ਵਾ।
ਕੀ ਪਤਾ ਕਿੱਥੇ ਗਏ ਆ, ਮੈਨੂੰ ਦੱਸ ਕੇ ਜਾਂਦੇ ਆ ਕਿੱਥੇ ਜਾਂਦੇ ਆ, ਕਿੱਥੇ ਨਹੀਂ ਜਾਂਦੇ।
ਚੱਲ ਮੰਮੀ ਤੂੰ ਮਨ ਨਾ ਹੌਲਾ ਕਰ ਆਪਣਾ, ਕੋਈ ਗੱਲ ਨਹੀਂ, ਏਦਾਂ ਨੀ ਕਰੀਦਾ ਹੁੰਦਾ।
ਵੇ ਕੀ ਕਰਾਂ ਫਿਰ, ਜੇ ਤੂੰ ਆ ਗਿਆ ਵਾ ਨਾ ਤੇ ਮੈਂ ਜੀ ਲੂੰਗੀ ਚਾਰ ਦਿਨ, ਜੇ ਤੂੰ ਨਾ ਨਾ ਹੁੰਦਾ ਤੇ ਕਿਤੇ ਮੈਂ ਮਰ ਮੁੱਕ ਜਾਣਾ ਸੀ ਤੇਰੇ ਮਗਰੋਂ ਹੀ, ਜਿਹੜੇ ਮੇਰੇ ਹਾਲ ਹੋਏ ਆ।
ਉਹ ਨਹੀਂ, ਉਹ ਏਦਾਂ ਨਹੀਂ ਗੱਲਾਂ ਕਰੀ ਕਰੀਦੀਆਂ ਹੁੰਦੀਆਂ, ਕੋਈ ਗੱਲ ਨੀ ਗੀ, ਨਹੀਂ ਕੁਝ ਹੁੰਦਾ।
ਵੇ ਤੈਨੂੰ ਪਤਾ ਹੀ ਨਹੀਂ ਆ ਮੇਰੇ ਨਾਲ ਕੀ ਹੋਇਆ ਵਾ। ਇੱਕ ਮੇਰੀ ਲੱਤ ਜਿਹੜੀ ਉਹ ਪੀੜ ਕਰਨੋਂ ਨਹੀਂ ਹਟਦੀ, ਤੇ ਕਿਸੇ ਨੇ ਕਿਤੇ ਦਵਾਈ ਨਹੀਂ ਦਵਾਈ ਮੈਨੂੰ।
ਤੇ ਚੱਲ ਮਾਂ ਤੈਨੂੰ ਮੈਂ ਪਹਿਲਾਂ ਦਵਾਈ ਦਵਾ ਕੇ ਲਿਆਵਾਂ।
ਜਾਊਂਗੀ ਹੁਣ ਤੇਰੇ ਨਾਲ ਹੀ ਜਾਣਾ, ਮੈਂ ਤੇ ਤੈਨੂੰ ਡਿੱਕਣ ਡਈ ਸੀਗੀ ਕਦੋਂ ਮੇਰਾ ਪੁੱਤ ਆਏ ਤੇ ਕਦੋਂ ਕਿਤੇ ਮੈਨੂੰ ਦਵਾਈ ਮਿਲੇ।
ਆਹੋ ਕੋਈ ਨੀ, ਗੱਡੀ ਘਰੇ ਹੀ ਆ, ਚੱਲ ਜਾਂਦੇ ਦੋਵੇਂ ਜਾਣੇ।
ਮੈਂ ਜਾਵਾਂਗੇ, ਪਹਿਲਾਂ ਘੁੱਟ ਚਾਹ ਪਾਣੀ ਪੀ ਕੇ ਤੇ ਰੋਟੀ ਪਾਣੀ ਖਾ, ਮੈਂ ਬਣਾਉਣੀ ਤੇਰੇ ਲਈ ਰੋਟੀ।
ਪੀ ਲੈਣਾ ਪੀ ਲੈਣਾ, ਕੋਈ ਗੱਲ ਨੀ। ਆ ਭਾਬੀ ਨੂੰ ਜਵਾਬ ਦੇ ਦੇ ਫਿਰ, ਮੈਂ ਨੀ ਪੀਣੀ ਨਾ ਕੁਛ ਵੀ ਖਾਣਾ ਹੱਥ ਦਾ।
ਮੈਂ ਮੈਂ ਤੈਨੂੰ ਖਾਣ ਵੀ ਦੇਣਾ, ਉਹਦੀ ਕੀ ਪਤਾ ਨੀਤ ਕਿਹੋ ਜਿਹੀ ਆ, ਮਾਂ ਉਹਦੀ ਹੋ ਕੇ ਗਈ, ਕੀ ਪਤਾ ਨੂੰ ਕੀ ਕੁਛ ਦੇਗੀ ਵੀ ਘੋਲ ਕੇ ਦੇ ਦੀ ਉਹਨੂੰ ਵੀ ਆਊਗਾ ਤੇ। ਅੱਗੇ ਤੇਰਾ ਪਿਓ ਵੱਸ ਚ ਕੀਤਾ ਵਾ, ਹੁਣ ਤੈਨੂੰ ਵੱਸ ਚ ਕਰ ਲੈਣਗੇ।
ਉਹ ਮੈਂ ਨੀ ਹੁੰਦਾ ਵਾਸ ਚ, ਕੋਈ ਗੱਲ ਨੀ, ਜਾਓ ਤੁਸੀਂ।
ਚੱਲ ਮੈਂ ਤੇਰੇ ਲਈ ਰੋਟੀ ਬਣਾਵਾਂ ਪਹਿਲਾਂ ਕਿ ਚਾਹ ਬਣਾਵਾਂ ਦੱਸ?
ਉਹ ਚਾਹ ਹੀ ਘੁੱਟ ਪਿਆਲ ਦੋ ਪਹਿਲਾਂ, ਫਿਰ ਦਵਾਈ ਲੈ ਕੇ ਫਿਰ ਰੋਟੀ ਖਾਵਾਂਗੇ ਆ ਕੇ।
ਏਦਾਂ ਕਰ, ਮੂੰਹ ਹੱਥ ਧੋ ਲਾ, ਆਹ ਤੇ ਜਾ ਅੰਦਰ ਚੱਲ ਜਾ।
ਆਹ ਕੋਈ ਨੀ, ਜਾਨਾ ਮੈਂ ਵੀ। ਚੰਗਾ ਚੰਗਾ।
ਆਹ।
ਚੰਗਾ ਹੋਇਆ ਸਾਹਮਣੇ ਆ ਗਈ ਇਹਦੇ, ਸਗਾਤ ਨਾ ਹੋਏ ਤੇ ਪਾਣੀ ਲਿਆਵਾਂ, ਚਾਹ ਬਣਾਵਾਂ, ਤੈਨੂੰ ਮੈਂ ਚਾਹਾਂ ਪਿਆਲਨੀ ਆ, ਬਥੇਰੀ ਚੰਗੀ ਬਣ ਗਈ ਆ ਤੂੰ। ਹੁਣ ਮੈਂ ਵੀ ਨਾ ਏਦਾਂ ਤਰ੍ਹਾਂ ਮੁੱਕੂ ਠੱਪ ਕੇ ਰੱਖੂੰਗੀ, ਵੇਖੀ ਤੇ ਸਹੀ। ਹਾਂ, ਤੇਰੇ ਜਿਹੜੇ ਅੱਖਾਂ ਤੇ ਜਿਹੜੇ ਮੈਲ ਚੜੀ ਆ ਨਾ ਕਿਤੇ, ਮੈਂ ਹੀ ਇਹ ਸਭ ਕੁਛ ਮਾਲਕ ਤੇਰੇ ਨਾਂ ਨਾ ਲਾਈ ਤੇ ਆਖੀ ਹਾਂ ਹੈ ਕੀ ਪਹਿਲਾਂ ਕਿੱਧਰ ਨੂੰ ਆਉਂਦੀ ਆ, ਚਾਹ ਬਣਾਵਾਂ ਕਿ ਰੋਟੀ ਲਿਆਵਾਂ ਕਿ ਪਾਣੀ ਲਿਆਵਾਂ। ਇਹ ਸਾਇਰਸ ਨੂੰ ਵੀ ਹੁਣ ਮੈਂ ਏਦਾਂ ਹੀ ਆਪਣੇ ਵੱਸ 'ਚ ਰੱਖਣਾ ਵਾ। ਏਦਾਂ ਜਿੰਨੇ ਮੇਰੇ ਕੋਲ ਨਖਰੇ ਹੋਣਗੇ ਮੈਂ ਓਨੇ ਹੀ ਕਰ ਕਰ ਦੱਸਣੇ ਆ ਤੇ ਸਭ ਕੁਛ ਇਹਦੀਆਂ ਅੱਖਾਂ ਦੇ ਸਾਹਮਣੇ ਹੁੰਦਾ ਦੱਸਣਾ ਇਹਨੂੰ ਮੈਂ। ਜਿਹੜਾ ਵੀ ਨਹੀਂ ਵਿਖਾਲਣ ਵਾਲਾ ਉਹ ਵੀ ਇਹਨੂੰ ਵਿਖਾ ਲੂੰਗੀ ਵੀ ਸਾਇਰਸ ਆਹ ਵੇਖ ਏਦਾਂ ਕਰਨ ਡਏ ਹੋ, ਆ ਸਾਇਰਸ ਆਹ ਵੇਖ ਏਦਾਂ ਕਰਨ ਡਏ ਹੋ, ਤੇ ਆਪੇ ਉਹਨੂੰ ਪਤਾ ਲੱਗ ਜੂ ਸਭ ਕੁਛ। ਮੈਨੂੰ ਲੋੜ ਹੀ ਨਹੀਂ ਕੁਛ ਦੱਸਣ ਦੀ, ਫੇਰ ਪਤਾ ਲੱਗੂਗਾ ਜਿਹੜੀ ਇਹ ਮਾਲਕਣ ਬਣ ਕੇ ਬੈਠੀ ਆ ਨਾ, ਇਹ ਤੈਨੂੰ ਤੇ ਮੈਂ ਮਾਲਕਣ ਬਣਾਉਣੀ ਆ। ਚੱਲ ਹਾਂ, ਚੱਲ ਮਨਾ ਉੱਠ, ਪੁੱਤ ਨੂੰ ਘੁੱਟ ਚਾਹ ਬਣਾ ਕੇ ਦੇਵਾਂ, ਵਿਚਾਰਾ ਥੱਕਿਆ ਆਇਆ ਉਹ।